ਜਨਮ ਮਰਨ ਜੀ ਦਾਨ ਦੇ ਜੀ ਦਾਨ ਦੇ ਭਗਤੀ ਲਾਇਆ। ਵਾਹਿਗੁਰੂ ਹਰ ਸਿਉ ਲੈਨ ਮਿਲਾਈ। ਵਿਰਲੇ ਵਿਰਲੇ ਜੀ ਤੇਰੇ ਵਿਰਲੇ ਵਿਰਲੇ ਵਪਾਰੀ।
ਬਿਰਲੇ ਬਿਰਲੇ ਨੇ ਤੇਰੇ ਨਾਮ ਦੇ ਵਪਾਰੀ, ਬਿਰਲੇ ਬਿਰਲੇ ਨੇ ਤੇਰੇ ਨਾਮ ਦੇ, ਤੇਰੇ ਨਾਮ ਦੇ ਵਪਾਰੀ, ਬਿਰਲੇ ਬਿਰਲੇ ਨੇ ਤੇਰੇ ਨਾਮ ਦੇ ਵਪਾਰੀ।
ਵਪਾਰੀ ਬਿਰਲੇ ਬਿਰਲੇ ਨੇ ਤੇਰੇ ਨਾਮ ਦੇ ਵਪਾਰੀ।
ਬਿਰਲੇ ਬਿਰਲੇ ਨੇ ਤੇਰੇ ਨਾਮ ਦੇ ਵਪਾਰੀ, ਬਿਰਲੇ ਬਿਰਲੇ ਨੇ ਤੇਰੇ ਨਾਮ ਦੇ ਵਪਾਰੀ, ਬਿਰਲੇ ਬਿਰਲੇ ਨੇ ਤੇਰੇ ਨਾਮ ਦੇ ਵਪਾਰੀ।
ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ, ਨਾਮ ਦੇ ਵਪਾਰੀ।
ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ, ਨਾਮ ਦੇ ਵਪਾਰੀ, ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ, ਨਾਮ ਦੇ
ਨਾਮ ਦੇ ਨਾਮ ਦੇ ਵਪਾਰੀ।
ਨਾਮ ਦੇ ਵਪਾਰੀ, ਨਾਮ ਦੇ ਵਪਾਰੀ, ਨਾਮ ਦੇ ਵਪਾਰੀ ਤੇਰੇ।
ਬਿੱਲੇ ਬਿੱਲੇ ਨੇ
ਬੱਲੇ ਬੱਲੇ।
ਧੰਨ ਜਨ ਆਇਆ ਪ੍ਰਸਾਦ ਸਭ ਕਾਇ ਹੈ ਸੁਆਓ। ਸਦਾ ਨਾਮ ਬਣਦੇ ਸੱਚੇ ਨਾਮ ਦੀ ਕਦਰ।
ਨਾਮ ਦੀ ਜਿਨ੍ਹਾਂ ਨੇ ਕਦਰ ਜਾਣੀ, ਉਹਨਾਂ ਨੂੰ ਸਾਰਾ ਜੱਗ ਪੂਜਦਾ, ਜੱਗ ਪੂਜਦਾ। ਨਾਮ ਦੀ ਜਿਨ੍ਹਾਂ ਨੇ ਕਦਰ ਜਾਣੀ, ਉਹਨਾਂ ਨੂੰ ਸਾਰਾ, ਉਹਨਾਂ ਨੂੰ ਸਾਰਾ ਜੱਗ ਪੂਜਦਾ।
ਪਰਮ ਸਤਿਕਾਰਯੋਗ ਤਥਾ ਉਹਨਾਂ ਸਾਰੇ ਜੁੜ ਬੈਠੇ ਹਾਂ। ਖਾਸ ਦੇ ਬਾਬਤ ਸਾਧ ਸੰਗਤ ਕਿਵੇਂ ਮਨ ਚਿੱਤ ਬਿਰਤੀਆਂ ਇਕਾਗਰ ਕਰੀਏ। ਕਰੇ ਮਾਂ ਸਾਧ ਸੰਗਤ ਜੀ ਵਾਪਸ ਚਲੇ ਜਾਂਦੇ। ਸਤਿਪੁਰਖਾਂ ਦਾ ਆਉਣਾ ਧੰਨ ਹੈ। ਆਪਾਂ ਸਾਧ ਸੰਗਤ ਜੀ ਜਦੋਂ ਦੁਨੀਆ ਤੇ ਆਉਂਦੇ ਆ, ਉਦੋਂ ਵੀ ਰੋਂਦੇ ਆਉਂਦੇ ਆ। ਜਿੰਨਾ ਕੁ ਸਮਾਂ ਬਤੀਤ ਕਰਦੇ ਆ, ਉਹ ਵੀ ਰੋਂਦਿਆਂ ਫੁੱਲਿਆ ਹੀ, ਤੇ ਅੰਤ ਦੁਨੀਆ ਤੋਂ ਰੋਂਦੇ ਹੀ ਚਲੇ ਜਾਂਦੇ। ਪਰ ਸਤਿਪੁਰਖ ਉਹਨਾਂ ਦਾ ਆਉਣਾ ਵੀ ਧੰਨ ਹੈ। ਸਾਧ ਸੰਗਤ ਜੀ, ਉਹਨਾਂ ਦਾ ਇਸ ਦੁਨੀਆ ਦੇ ਉੱਤੇ ਵਿਚਰਨਾ ਉਹ ਵੀ ਧੰਨ ਹੈ। ਅੰਤ ਇਸ ਸੰਸਾਰ ਤੋਂ, ਦੁਨੀਆ ਤੋਂ ਜਾਣਾ ਵੀ ਧੰਨ ਹੈ। ਇਸ ਕਰਕੇ ਆਖਿਆ ਧੰਨ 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 ਜਨ ਆਇਆ। ਉਹਨਾਂ ਦਾ ਆਉਣਾ ਵੀ ਧੰਨ।
ਉਹਨਾਂ ਦਾ ਇੱਥੇ ਵਿਚਰਨਾ ਵੀ ਧੰਨ ਹੈ। ਔਰ ਐਸੇ ਮਹਾਂਪੁਰਸ਼ਾਂ ਦਾ ਇਸ ਦੁਨੀਆ ਤੋਂ ਵੀ ਜਾਣਾ ਵੀ ਧੰਨ ਹੈ। ਕਿਉਂ? ਉਹਨਾਂ ਨੇ ਆ ਕੇ ਇੱਥੇ ਸੱਚੇ ਨਾਮ ਦੀ ਕਮਾਈ ਕੀਤੀ। ਉਹਨਾਂ ਨੇ ਆ ਕੇ ਇੱਥੇ ਟੁੱਟੀਆਂ ਹੋਈਆਂ ਰੂਹਾਂ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਨਾਮ ਦੇ ਨਾਲ ਜੋੜਿਆ। ਹਮ ਜਨਮ ਮਰਨ ਦੁਹੂ ਮੈਂ ਨਾਹੀ ਜਨ ਪਰਉਪਕਾਰੀ। ਆਉਂਦੇ ਕਾਹਦੇ ਲਈ ਹੈ? ਪਰਉਪਕਾਰ ਵਾਸਤੇ। ਕਿਉਂ? ਸਾਰੀ ਰਾਤ ਬੰਦਗੀ ਕਰਦੇ ਆ, ਤਪ ਕਰਦੇ ਆ, ਤੇ ਸਵੇਰੇ ਆਪਾਂ ਲੋਕ ਪਹੁੰਚ ਜਾਂਦੇ ਆ ਆਪਣੀਆਂ ਦੁੱਖ ਤਕਲੀਫਾਂ ਪਰੇਸ਼ਾਨੀਆਂ ਲੈ ਕੇ, ਮਹਾਂਪੁਰਖੋ ਆਹ ਅਰਦਾਸ ਹੈ, ਮਹਾਂਪੁਰਖੋ ਆਹ ਜੀਵਨ ਵਿੱਚ ਪਰੇਸ਼ਾਨੀ ਆ ਗਈ, ਇਹਦਾ ਕੋਈ ਹੱਲ? ਤੇ ਕਹਿੰਦੇ ਵੇਖੋ ਫਿਰ ਕਿੱਡਾ ਵੱਡਾ ਪਰਉਪਕਾਰੀ ਕਿਉਂ ਆਖਿਆ? ਕਹਿੰਦੇ ਇੰਨਾ ਵੱਡਾ ਜਿਗਰਾ ਹੈ ਕਿ ਉਹ ਮਹਾਂਪੁਰਖ ਸਾਰੀ ਕੀਤੀ ਹੋਈ ਕਮਾਈ ਫਿਰ ਆਪਾਂ ਜਦੋਂ ਦਾਨ ਕਰਦੇ ਹਾਂ, ਉਹਨਾਂ ਤੋਂ ਬੇਨਤੀ ਕਰਵਾਉਂਦੇ ਹੋ, ਸਾਰੀ ਆਪਣੀ ਝੋਲੀ 'ਚ ਪਾ ਦਿੰਦੇ ਨੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਸ ਲਈ ਆਖਿਆ ਪਰਉਪਕਾਰੀ। ਐਸੇ ਪਰਉਪਕਾਰੀ ਮਿਲਣੇ ਹੋਏ। ਤੇ ਸਾਧ ਸੰਗਤ ਜੀ, ਫਿਰ ਜਿਨ੍ਹਾਂ ਦੇ ਆਉਣ ਦੇ ਨਾਲ, ਆਓ ਜਿਨ੍ਹਾਂ ਦੀ ਯਾਦ ਮਨਾ ਰਹੇ ਉਹਨਾਂ ਦੇ ਪਿਆਰ ਲਈ ਕਰੀਏ। ਜਿਨ੍ਹਾਂ ਆਇਆ ਤੇ ਜਗਤ ਤਰ ਜਾ, ਧੰਨ ਧੰਨ ਆਉਣਾ ਆਉਣਾ, ਜਿਨ੍ਹਾਂ ਆਇਆ ਤੇ ਜਗਤ ਤਰ ਜਾ, ਧੰਨ ਧੰਨ ਆਉਣਾ ਆਉਣਾ।